ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮ ਮਾਨ ਸਰਕਾਰ ਤੋਂ ਕਾਫੀ ਪਰੇਸ਼ਾਨ ਜਾਪਦੇ ਹਨ, ਪਰ ਪਿਛਲੇ ਦਿਨ ਭਗਵੰਤ ਸਿੰਘ ਮਾਨ ਨੇ ਪੱਤਰਕਾਰਾਂ ਨੂੰ ਸਵਾਲ ਦੇ ਜਵਾਬ ਦੇ ਵਿੱਚ ਦੱਸਿਆ ਸੀ ਕਿ ਜੋ DA ਹੈ 16%, ਬਜਟ ਸੈਸ਼ਨ ਦੇ ਵਿੱਚ ਕੋਈ ਨਾ ਕੋਈ ਹੱਲ ਕੀਤਾ ਜਾਵੇਗਾ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਅਸੀਂ ਮੁਲਾਜ਼ਮਾਂ ਅਤੇ ਪੈਨਸ਼ਨ ਨੂੰ ਬਜਟ ਪਹਿਲਾਂ ਜਾਂ ਬਜਟ DA ਦੀਆਂ ਜਿਹੜੀਆਂ ਨੇ ਕਿਸ਼ਤਾਂ ਜਾਰੀ ਕੀਤੇ ਜਾਣ ਦੇ ਤੇ ਔਰਤਾਂ ਦੇ ਲਈ ਪੂਰੀ ਜਿਹੜੀ ਕੀਤੇ ਜਾਣ ਦੀ ਇੱਕ ਗਰੰਟੀ ਦੇ ਬਾਰੇ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਦੱਸ ਦਈਏ, ਇਸ ਵਾਰ 2027 ਦੀਆਂ ਚੋਣਾਂ ਦੇ ਲਈ ਹਰੇਕ ਪਾਰਟੀ ਆਪਣਾ ਜ਼ੋਰ ਲਗਾ ਰਹੀ ਹੈ, ਕਿਉਂਕਿ ਹਰੇਕ ਪਾਰਟੀ ਦੇ ਲਈ ਪੰਜਾਬ ਦੇ ਲੋਕਾਂ ਦੀ ਨਬਜ਼ ਇਸ ਵਾਰ ਪਹਿਚਾਨੀ ਜਾ ਸਕਦੀ ਹੈ। ਇੱਕ ਦੂਰ ਦੀ ਕੌਡੀ ਹੀ ਜਾਪਦੀ ਹੈ, ਕਿਉਂਕਿ ਪੰਜਾਬ ਦੇ ਹਾਲਾਤ ਤੇ ਘਟਨਾ ਚੱਕਰ ਇੰਨੀ ਤੇਜ਼ੀ ਦੇ ਨਾਲ ਬਦਲ ਰਹੇ ਹਨ ਕਿ ਹਰੇਕ ਪਾਰਟੀ ਡੂੰਘੇ ਦਲਦਲ ਦੇ ਵਿੱਚ ਫਸਦੀ ਹੋਈ ਨਜ਼ਰ ਆ ਰਹੀ ਹੈ। ਹਰੇਕ ਜੇਕਰ ਫਿਲਹਾਲ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਬੀਜੇਪੀ ਵਰਗੀ ਪਾਰਟੀਆਂ ਦੀ ਪਿਛਲੀ ਚੋਣਾਂ ਦੇ ਦੌਰਾਨ ਹੋਈ ਦਸ਼ਾ ਕਰਕੇ ਹੁਣ ਆਪਸੀ ਸਿਆਸੀ ਜ਼ਮੀਨ ਰੋਸ਼ਨ ਦੇ ਲਈ ਬਿਨਾਂ ਸਿਰ ਪੈਰ ਦੇ ਕੀਤੇ ਜਾ ਰਹੇ ਵਾਅਦੇ ਤੇ ਕੋਸ਼ਿਸ਼ਾਂ ਨੂੰ ਇੱਕ ਵਾਰ ਪਾਸੇ ਰੱਖ ਕੇ ਮੌਜੂਦਾ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਇਸ ਦਾ ਜਿਹੜਾ ਗ੍ਰਾਫ ਵੀ ਹਰ ਵਰਗ ਦੇ ਵਿੱਚ ਘਟਦਾ ਹੀ ਜਾ ਰਿਹਾ ਹੈ, ਕਿਉਂਕਿ ਸੱਤਾਧਾਰੀ ਧਿਰ ਦੀ ਰਿਪੀਟ ਕੀਤੇ ਜਾਣ ਦੇ ਜੋ ਵਾਅਦੇ ਹਨ, ਉਹ ਖੋਖਲੇ ਹੇਤ ਤੇ ਸੱਚਾਈ ਤੋਂ ਦੂਰ ਅਤੇ ਹਾਸੋਹੀਨ ਪ੍ਰਤੀਤ ਹੋ ਰਹੇ ਹਨ। ਦੂਜੀਆਂ ਧਿਰਾਂ ਨੂੰ ਫਿਲਹਾਲ ਛੱਡ ਕੇ ਜੇ ਪੰਜਾਬ ਸਰਕਾਰ ਦੀ ਰੀੜ੍ਹ ਦੀ ਹੱਡੀ ਸਮਝੇ ਜਾਂਦੇ ਮੁਲਾਜ਼ਮ ਅਤੇ ਪੈਨਸ਼ਨਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਜਿਹੜੇ ਇੰਨੇ ਦੁਖੀ ਅਤੇ ਮਾਯੂਸ ਹਨ ਕਿ ਉਹਨਾਂ ਨੇ ਸਰਕਾਰ ਤੋਂ ਨਿਰਾਸ਼ ਹੋ ਕੇ ਇਸ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਨਾਤਾ ਤੋੜ ਹੀ ਲਿਆ ਹੈ, ਕਿਉਂਕਿ ਮੁਲਾਜ਼ਮਾਂ ਨਾਲ ਵਾਰ-ਵਾਰ ਮੀਟਿੰਗਾਂ ਮੁਲਤਵੀ ਵੀ ਹੋਣ ਨਾਲ ਸਰਕਾਰ ਤੋਂ ਕਾਫੀ ਨਾਰਾਜ਼ ਜਾਪਦੇ ਹਨ। ਉਹਨਾਂ ਦੀ ਛੇਵੇਂ ਤਨਖਾਹ ਕਮਿਸ਼ਨ, ਤਨਖਾਹ ਤਰੁੱਟੀਆਂ ਸੰਬੰਧੀ ਮੰਗਾਂ ਤਾਂ ਹੋਰ ਵੀ ਹਨ, ਪਰੰਤੂ ਪੈਨਸ਼ਨਰ ਦੇ 2.59 ਫੈਕਟਰ ਨਾਲ 1/1/16 ਤੋਂ ਪੈਨਸ਼ਨ ਸੋਧੇ ਜਾਣ ਦੀ ਮੰਗ ਨੰਬਰ 1 ਤੇ ਹੈ, ਜਿਸ ਵਾਸਤੇ ਉਹ ਸੜਕੀ ਸੰਘਰਸ਼ ਅਤੇ ਕਾਨੂੰਨੀ ਲੜਾਈ ਦੋਹਾਂ ਫਰੰਟਾਂ ਤੇ ਹੀ ਸਰਕਾਰ ਨੂੰ ਟੱਕਰ ਦੇ ਰਹੇ ਹਨ। ਮੁਲਾਜ਼ਮਾਂ ਤੇ ਪੈਨਸ਼ਨ ਦੀ ਤਤਕਾਲੀ ਤੇ ਸਾਂਝੇ ਮੰਗ ਜਿਹੜੀ ਹੈ ਜਿਹੜੀ 16% ਪੈਂਡਿੰਗ DA ਦੀਆਂ ਪੰਜ ਕਿਸ਼ਤਾਂ ਜਾਰੀ ਕਰਵਾਉਣੀਆਂ ਦੀਆਂ, ਜਿਸ ਦੇ ਲਈ ਉਹ ਸਾਂਝੇ ਐਕਸ਼ਨ ਕਰਕੇ ਸਰਕਾਰ ਦੇ ਵਿਰੁੱਧ ਲਾਹੇਬੰਦ ਹੋ ਰਹੇ ਹਨ ਅਤੇ 2027 ਦੀਆਂ ਚੋਣਾਂ ਦੇ ਵਿੱਚ ਮੌਜੂਦਾ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਚਲਦਾ ਕਰਨ ਦੇ ਲਈ ਕਥਿਤ ਤੌਰ ਤੇ ਮਨ ਬਣਾਈ ਬੈਠੇ ਹਨ, ਕਿਉਂਕਿ 2025 ਦਾ ਸਾਲ DA ਪੱਖੋਂ ਸੌਖਾ ਹੀ ਲੰਘਿਆ ਸੀ।
ਅਤੇ ਦੀਵਾਲੀ ਜਿਹੜੀ ਹੈ, ਨਵਾਂ ਸਾਲ ਤੇ ਲੋਹੜੀ ਦੀਆਂ ਖੁਸ਼ੀਆਂ ਉਹਨਾਂ ਵਾਸਤੇ ਫਿੱਕੀਆਂ ਹੀ ਸਾਬਿਤ ਹੋਈਆਂ ਸਨ। ਪਰੰਤੂ ਅਜਿਹਾ ਵੀ ਨਹੀਂ ਕਿ ਸਰਕਾਰ ਨੂੰ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਗੁੱਸੇ ਅਤੇ ਔਰਤਾਂ ਦੇ ਨਾਲ 1000 ਰੁਪਏ ਦੇਣ ਦੇ ਕੀਤੇ ਹੋਏ ਵਾਅਦੇ ਦਾ ਅਹਿਸਾਸ ਨਹੀਂ ਹੈ। 18 ਫਰਵਰੀ 2026 ਜਾਂ ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ ਹਨ ਕਿ ਇਸ ਵਾਰ ਮੌਜੂਦਾ ਸਰਕਾਰ ਦਾ ਆਪ ਵੀ ਬਜਟ ਮਾਰਚ ਦੇ ਪਹਿਲੇ ਹਫ਼ਤੇ ਜਾਂ ਫਿਰ ਦੂਜੇ ਹਫ਼ਤੇ ਪੇਸ਼ ਕੀਤਾ ਜਾਵੇਗਾ ਅਤੇ ਇਹਦੇ ਲਈ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਵਿੱਤ ਮੰਤਰਾਲਾ ਲਗਾਤਾਰ ਕੰਮ ਕਰ ਰਿਹਾ ਹੈ। ਜੇਕਰ ਪੰਜਾਬੀ ਟ੍ਰਿਬਿਊਨ ਦੀ ਖਬਰ ਨੂੰ ਸੱਚ ਮੰਨੀਏ ਤਾਂ ਪਲਾਨ ਕੀਤਾ ਗਿਆ ਹੈ ਕਿ ਭਰੋਸੇਯੋਗ ਵਸੀਲਿਆਂ ਤੋਂ ਜਿਹੜੀ ਹੈ ਜਾਣਕਾਰੀ ਦੇ ਅਨੁਸਾਰ ਮੁਲਾਜ਼ਮਾਂ ਅਤੇ ਪੈਨਸ਼ਨਰਸ ਨੂੰ ਇਸ ਵਾਰ DA ਦੀਆਂ ਇੱਕ ਜਾਂ ਦੋ ਕਿਸ਼ਤਾਂ ਜਾਰੀ ਕੀਤੀਆਂ ਜਾ ਸਕਦੀਆਂ ਹਨ ਅਤੇ ਬਾਕੀ ਰਹਿੰਦੀਆਂ ਕਿਸ਼ਤਾਂ ਦੇ ਲਈ ਵੀ ਬਜਟ ਦੇ ਵਿੱਚ ਤਜਵੀਜ਼ ਰੱਖੀ ਜਾ ਸਕਦੀ ਹੈ। ਗੌਰਵ ਹੈ ਕਿ ਜਿਹੜਾ ਮੁਲਾਜ਼ਮਾਂ ਅਤੇ ਪੈਨਸ਼ਨਰ ਦੀਆਂ 16% ਦੀਆਂ DA ਦੀਆਂ ਤਾਂ ਪੰਜ ਕਿਸ਼ਤਾਂ ਪੈਂਡਿੰਗ ਹਨ। ਇਹ ਵੀ ਕਿਹਾ ਜਾ ਰਿਹਾ ਹੈ ਕਿ ਔਰਤਾਂ ਦੇ ਨਾਲ 1000 ਰੁਪਏ ਪ੍ਰਤੀ ਮਹੀਨਾ ਦੇਣ ਦੀ ਜੋ ਗਰੰਟੀ ਕੀਤੀ ਗਈ ਸੀ, ਉਹ ਵੀ ਬਜਟ ਦੇ ਵਿੱਚ ਇਸ ਵਾਰ ਪੂਰੀ ਕਰ ਦਿੱਤੀ ਜਾਵੇਗੀ। ਆਮ ਜਿਹੜੀ ਸਰਕਾਰ ਦੇ ਦੁਆਰਾ ਪੇਸ਼ ਕੀਤੇ ਜਾਣ ਵਾਲੇ ਇਸ ਆਖਰੀ ਬਜਟ ਦੇ ਵਿੱਚ ਮੁਲਾਜ਼ਮਾਂ ਅਤੇ ਪੈਨਸ਼ਨਰ, ਔਰਤਾਂ ਅਤੇ ਬੇਰੋਜ਼ਗਾਰਾਂ ਨੂੰ ਖੁਸ਼ ਕਰਨ ਦੇ ਲਈ, ਡੈਮੇਜ ਕੰਟਰੋਲ ਕਰਨ ਦੇ ਲਈ ਪੇਸ਼ ਕੀਤੀਆਂ ਜਾਣ ਵਾਲੀਆਂ ਮਾਰਚ ਮਹੀਨੇ ਦੀਆਂ ਬਜਟ ਤਜਵੀਜ਼ਾਂ ਵੱਲ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ। ਅਤੇ ਜੇਕਰ ਅਖਬਾਰਾਂ ਦੇ ਵਿੱਚ ਛਪੀ ਜਾਣਕਾਰੀ ਦੇ ਅਨੁਸਾਰ DA ਦੀਆਂ ਇੱਕ ਜਾਂ ਦੋ ਕਿਸ਼ਤਾਂ ਦੇ ਮੁਲਾਜ਼ਮਾਂ ਲਈ, ਪੈਨਸ਼ਨਰ ਲਈ ਸੱਚਮੁੱਚ ਹੀ ਬਜਟ ਦੀ ਇਸ ਦੇ ਵਿੱਚ ਇਸ ਦੀ ਜਿਹੜੀ ਪ੍ਰੋਵੀਜ਼ਨ ਕਰ ਦਿੱਤੀ ਜਾਂਦੀ ਹੈ, ਤਾਂ ਤਜਵੀਜ਼ ਰੱਖੀ ਜਾਂਦੀ ਹੈ, ਤਾਂ ਔਰਤਾਂ ਨੂੰ ਵੀ 1000 ਰੁਪਇਆ ਜਿਹੜਾ ਦੇਣ ਦੀ ਗਰੰਟੀ ਪੂਰੀ ਕਰ ਦਿੱਤੀ ਜਾਂਦੀ ਹੈ, ਤਾਂ ਯਕੀਨੀ ਤੌਰ ਤੇ ਸਰਕਾਰ ਦੀ ਛਵੀ ਕੁਝ ਤਾਂ ਸੁਧਰੇਗੀ ਅਤੇ ਮੁਲਾਜ਼ਮਾਂ ਤੇ ਪੈਨਸ਼ਨਰ ਵੀ DA ਦੀਆਂ ਕਿਸ਼ਤਾਂ ਮਿਲ ਜਾਣ ਤੇ ਉਹਨਾਂ ਦਾ ਜੋ ਰੋਸ ਤੇ ਗੁੱਸਾ ਹੈ, ਕੁਝ ਸ਼ਾਂਤ ਹੋ ਸਕਦਾ ਹੈ। ਪਰੰਤੂ ਇਹ ਤਾਂ ਹੁਣ ਬਜਟ ਸੈਸ਼ਨ ਦੇ ਕੀਤੇ ਜਾਣ ਤੋਂ ਬਾਅਦ ਹੀ ਪਤਾ ਚੱਲੇਗਾ ਸਰਕਾਰ ਵਿੱਤੀ ਮੰਗਾਂ ਨੂੰ ਪੂਰਾ ਕਰਨ ਦੇ ਲਈ ਕੀ ਰੁਖ ਅਪਣਾਉਂਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ ਜੀ।